ਮੈਂ ਕਹਿੰਦਾ ਕੈਨੇਡਾ ਜਾ ਕੇ ਇਕੱਲਾ ਇਹ ਪਜਾਮਾ ਪਾ ਕੇ ਬਹਿ ਜਾਓ, ਠੰਡ ਨਹੀਂ ਲੱਗੂਗੀ। ਇੰਨਾ ਗਰਮ ਪਜਾਮਾ ਮੈਂ ਗਰੰਟੀ ਕਹਿ ਕੇ ਵੇਚਾਂਗੇ। ਬਹੁਤ ਸੋਹਣੀ ਸੋਹਣੀ ਚੀਜ਼ਾਂ ਆਈਆਂ ਹੋਈਆਂ ਨੇ। ਧਮਾਕੇ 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 ਪੈਣਗੇ। ਬਹੁਤ ਘੈਂਟ ਘੈਂਟ ਲੋਅਰ ਆ ਚੁੱਕਿਆ। ਚਾਹੇ ਤੁਸੀਂ ਲੈ ਲਓ ਵੱਡੇ ਸਾਈਜ਼, ਚਾਹੇ ਲੈ ਲਓ ਬੂਟ ਕੱਟ, ਚਾਹੇ ਲੈ ਲਓ ਸਟ੍ਰੇਟ, ਬਹੁਤ ਘੈਂਟ ਘੈਂਟ ਲੋਅਰ ਆ ਚੁੱਕਿਆ ਐਮਐਸ ਕਲੈਕਸ਼ਨ ਤੇ। ਰੇਟ ਸੁਣ ਲਿਓ, ਰੇਟ ਕੀ ਮਿਲਣ ਵਾਲਾ ਵਾ। ਚਾਈਨੀਜ਼ ਆਰਟੀਕਲ ਚਾਹੀਦੇ ਚਾਈਨੀਜ਼ ਮਿਲ ਜੂਗੇ, ਇੰਡੀਅਨ ਚਾਹੀਦੇ ਇੰਡੀਅਨ ਮਿਲ ਜੂਗੇ, ਕੋਰੀਅਨ ਚਾਹੀਦੇ ਕੋਰੀਅਨ ਮਿਲ ਜੂਗੇ। ਸਾਰੇ ਆਰਟੀਕਲ ਤੁਹਾਨੂੰ ਕਿੱਥੇ ਮਿਲੂਗੇ? ਸਿਰਫ ਇੱਕ ਥਾਂ ਤੇ, ਐਮਐਸ ਕਲੈਕਸ਼ਨ ਤੇ। ਬੁਰ ਦੀ ਫੁੱਲ ਗਾਰੰਟੀ ਦਵਾਂਗੇ, ਕਲਰ ਫੇਡ ਦੀ ਫੁੱਲ ਗਾਰੰਟੀ ਦਵਾਂਗੇ, ਰੇਟ ਦੀ ਫੁੱਲ ਗਾਰੰਟੀ ਦਵਾਂਗੇ। ਐਮਐਸ ਕਲੈਕਸ਼ਨ ਤੇ ਆਉਂਗੇ, ਖਾਲੀ ਨਹੀਂ ਜਾਓਗੇ। ਬਹੁਤ ਘੈਂਟ ਘੈਂਟ ਆਰਟੀਕਲ ਆਪਾਂ ਲੈ ਕੇ ਆ ਚੁੱਕੇ ਆ। ਸਕਿਪ ਨਾ ਕਰਿਓ, ਇੱਦਾਂ ਦੇ ਘੈਂਟ ਘੈਂਟ ਆਰਟੀਕਲ ਤੁਹਾਨੂੰ ਦਿਖਾਵਾਂਗੇ ਜਿਹੜੇ ਤੁਸੀਂ ਕਦੇ ਵੀ ਨਹੀਂ ਦੇਖੇ ਹੋਊਗੇ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome to M S collection. ਤਾਂ ਕਿਵੇਂ ਹੋ ਸਾਰੇ? I hope ਤੁਸੀਂ ਸਾਰੇ ਠੀਕ ਹੋਵੋਗੇ। ਤੇ ਗਾਇਜ਼, ਇੰਨਾ ਵਧੀਆ ਪਿਆਰ ਦੇ ਤੁਸੀਂ YouTube ਤੇ, Facebook ਤੇ, Instagram ਤੇ ਡੇਲੀ ਅਪਡੇਟ ਆ ਰਹੀ ਆ। ਕੱਲ ਆਪਾਂ ਦਿਖਾਏ ਸੀ ਵੀਡੀਓ ਅੱਪਰਸ ਦੀ, ਬਹੁਤ ਸੋਹਣੇ ਅੱਪਰ ਦਾ ਰਿਸਪੌਂਸ ਆਇਆ ਵਾ, ਕਮੈਂਟਸ ਆਏ ਕਾਫੀ, ਕਾਫੀ ਲੋਕਾਂ ਨੇ ਆਰਡਰ ਵੀ ਕੀਤਾ। ਤੇ ਅੱਜ ਆਪਾਂ ਉਹਨਾਂ ਦੀ ਡਿਮਾਂਡ ਤੇ ਲੈ ਕੇ ਆਏ ਲੋਅਰ। ਕਾਫੀ ਰਿਪਲਾਈ ਆ ਰਹੇ ਸੀ, ਫੋਨ ਵੀ ਮੈਨੂੰ ਆ ਰਹੇ ਸੀਗੇ ਕਿ ਅੱਪਰ ਤਾਂ ਚਲੋ ਦਿਖਾ ਦਿਓ, ਤੁਸੀਂ ਲੋਅਰ ਵੀ ਦਿਖਾ ਦਿਓ। ਤੇ ਆਪਾਂ ਨਾਲ ਹੀ ਆਪਣੇ ਭਰਾਵਾਂ ਦੀ ਡਿਮਾਂਡ ਪੂਰੇ ਕਰਦੇ ਹੋਏ ਲੋਅਰ ਲੈ ਕੇ ਆਏ ਆ ਬਹੁਤ ਸੋਹਣੀ ਕੁਆਲਿਟੀ ਦੇ ਵਿੱਚ। ਪਹਿਲਾਂ ਮੈਂ ਤੁਹਾਨੂੰ ਦੱਸ ਦਿੰਦਾ, ਜਿੰਨੇ ਵੀ ਮੈਂ ਤੁਹਾਨੂੰ ਆਰਟੀਕਲ ਦਿਖਾਊਂਗਾ ਸਾਰਿਆਂ ਦੀ ਆਪਾਂ ਕਲਰ ਫੇਡ ਦੀ ਗਾਰੰਟੀ ਦੇਵਾਂਗੇ, ਬੁਰ ਦੀ ਗਾਰੰਟੀ ਦੇਵਾਂਗੇ। ਤੇ ਜੇ ਤੁਸੀਂ ਕਹਿ ਰਹੇ ਹੋ ਕੁਝ ਖਰਾਬ ਹੁੰਦਾ, ਕੱਪੜਾ ਮਾੜਾ ਮੋਟਾ ਖਰਾਬ ਹੋ ਗਿਆ, ਤਾਂ ਉਹ ਵੀ ਆਪਾਂ ਵਾਪਸੀ ਦੀ ਤੁਹਾਨੂੰ ਫੁੱਲ ਗਾਰੰਟੀ ਦੇਵਾਂਗੇ। ਇੱਕ ਇੱਕ ਕਰਕੇ ਤੁਹਾਨੂੰ ਸਾਰੇ ਆਰਟੀਕਲ ਦਿਖਾਊਂਗਾ। ਸਭ ਤੋਂ ਪਹਿਲਾਂ ਆਪਾਂ ਤੁਹਾਨੂੰ ਸਟ੍ਰੇਟ ਦੇ ਵਿੱਚ ਆਰਟੀਕਲ ਦਿਖਾਉਂਦੇ, ਜਿਹੜੇ ਸਭ ਸਟ੍ਰੇਟ ਦੇ ਵਿੱਚ ਆਰਟੀਕਲ ਦਿਖਾਉਂਦੇ ਜਿਹੜੇ ਹਰ ਕੋਈ ਪਿਆਰ ਕਰਦਾ ਵਾ।
ਤੋਂ ਮੈਂ ਤੁਹਾਨੂੰ ਪਹਿਲਾਂ
ਆਰਟੀਕਲ ਚੈੱਕ ਕਰ ਲਓ, ਬਹੁਤ ਸੋਹਣੇ ਆਰਟੀਕਲ ਰਹਿਣ ਲੱਗਿਆ। ਸਟ੍ਰੇਟ ਦੇ ਵਿੱਚ ਆਰਟੀਕਲ ਰਹੂਗਾ ਇਹ, ਥ੍ਰੀ ਸਟ੍ਰਾਈਪਸ ਵਾਲਾ। ਬ੍ਰਾਂਡ ਤੁਸੀਂ ਨਾਮ ਚੈੱਕ ਕਰ ਸਕਦੇ ਹੋ ਕਿਹੜਾ ਵਾ। ਥ੍ਰੀ ਸਟ੍ਰਾਈਪਸ ਆ ਜਾਣਗੇ ਸਾਈਡ ਤੇ, ਹਰ ਕੋਈ ਪਸੰਦ ਕਰਦਾ। ਆਰਟੀਕਲ ਦੇ ਵਿੱਚ ਮੈਂ ਤੁਹਾਨੂੰ ਕਲਰ ਨਹੀਂ ਦਿਖਾਊਂਗਾ, ਆਰਟੀਕਲ ਦਿਖਾਊਂਗਾ। ਹਰੇਕ ਆਰਟੀਕਲ ਦੇ ਵਿੱਚ ਤੁਹਾਨੂੰ ਚਾਰ ਚਾਰ ਪੰਜ ਪੰਜ ਕਲਰ ਮਿਲ ਜੂਗੇ। ਅਗਰ ਮੈਂ ਤੁਹਾਨੂੰ ਸਾਰੇ ਪੀਸ ਦਿਖਾਉਣ ਲੱਗ ਗਿਆ, ਬਹੁਤ ਲੰਬੀ ਵੀਡੀਓ ਚੱਲ ਜਾਣੀ ਆ। ਤੁਸੀਂ ਸਕਰੀਨਸ਼ਾਟ ਲੈ ਕੇ ਸਾਨੂੰ WhatsApp ਤੇ ਭੇਜ ਸਕਦੇ ਹੋ, ਆਪਾਂ ਤੁਹਾਨੂੰ ਸਾਰੇ ਕਲਰ ਉਹ 'ਚ ਭੇਜ ਦਾਂਗੇ, ਕਿਹੜੇ ਕਿਹੜੇ ਕਲਰ ਉਹ 'ਚ ਤੁਹਾਨੂੰ ਮਿਲ ਜੂਗੇ। ਆਰਟੀਕਲ ਚੈੱਕ ਕਰ ਲਓ, ਸਟ੍ਰੇਟ ਫਿਟ ਦੇ ਵਿੱਚ ਆਰਟੀਕਲ ਰਹਿਣ ਲੱਗਾ। ਕਾਟਨ ਸਟਫ ਜਿਹੜਾ ਰਹਿਣ ਲੱਗਾ ਉਹ ਰਹੂਗਾ ਕਾਟਨ ਥ੍ਰੀ ਥ੍ਰੈਡ ਦੇ ਵਿੱਚ, ਇਨਸਾਈਡ ਫਲੀਸ ਤੁਸੀਂ ਦੇਖ ਲਓ, ਬਹੁਤ ਸੋਹਣੀ ਕੁਆਲਿਟੀ ਦੇ ਵਿੱਚ ਫਲੀਸ ਆ, ਫੁੱਲ ਵਾਰਮ ਰਹਿਣ ਲੱਗਾ। ਵਾਸ਼ਿੰਗ ਤੋਂ ਬਾਅਦ ਫੁੱਲ ਗਾਰੰਟੀ, ਅਗਰ ਬੁਰ ਆਉਂਦੀ ਆ ਵੇਅਰ ਕਰਨ ਤੋਂ ਬਾਅਦ ਜਾਂ ਫਿਰ ਕਲਰ ਫੇਡ ਹੁੰਦਾ, ਵਾਪਸ ਲੈ ਜਾਓ। ਸਟ੍ਰੇਟ ਦੇ ਆਰਟੀਕਲ ਚੈੱਕ ਕਰ ਲਓ, ਥ੍ਰੀ ਸਟ੍ਰਾਈਪਸ ਵਾਲਾ ਆ ਜਾਊਗਾ। ਇਹ ਚ ਕਲਰ ਦੇਖ ਲਓ, ਦੋ ਤਿੰਨ ਕਲਰ ਮੈਂ ਤੁਹਾਨੂੰ ਤੁਹਾਨੂੰ ਦਿਖਾ ਦਿੰਦਾ ਵਾ। ਉਸ ਤਰ੍ਹਾਂ ਆਪਾਂ ਚੈੱਕ ਕਰੋ ਕੁਝ ਡਿਜ਼ਾਈਨਰ ਦੇ ਵਿੱਚ ਆਰਟੀਕਲ, ਪ੍ਰਿੰਟਡ ਦੇ ਵਿੱਚ ਡਿਜ਼ਾਈਨਰ ਆ ਜਾਊਗਾ। ਬਹੁਤ ਸੋਹਣਾ ਆਰਟੀਕਲ ਹੈ, ਜੈਨੂਇਨ ਆਰਟੀਕਲ ਹੈ। ਇਹ 'ਚ ਵੀ ਤੁਹਾਨੂੰ ਚਾਰ ਤੋਂ ਪੰਜ ਕਲਰ ਮਿਲ ਜੂਗੇ। ਉਸ ਅਗਰ ਆਪਾਂ ਕਰ ਲਈਏ ਚਾਈਨੀਜ਼ ਲੋਅਰਸ ਦੀ ਗੱਲ, ਚਾਈਨੀਜ਼ ਦੇ ਲੋਅਰ ਰਹਿਣਗੇ, ਇਹਨਾਂ ਦੀ ਲੈਂਥਾਂ ਚੈੱਕ ਕਰ ਲਓ। ਜਿਹੜੇ ਮੇਰੇ ਵੀਰ ਭਰਾ ਹੈਗੇ ਕਾਫੀ ਲੰਬੇ, ਛੇ ਫੁੱਟ ਤਿੰਨ ਇੰਚ, ਚਾਰ ਇੰਚ ਵਾਲੋ ਚੈੱਕ ਕਰ ਲਓ। ਮੇਰੀ ਪੰਜ ਫੁੱਟ ਗਿਆਰਾਂ ਇੰਚ ਹਾਈਟ ਆ ਤੇ ਮੇਰਾ ਕਿੰਨੀ ਥੱਲੇ ਲੱਗਦਾ ਪਿਆ, ਤੇ ਐਲ ਸਾਈਜ਼ ਹੈ ਇਹ, ਆਹ ਦੇਖ ਲਓ। ਘੱਟੋ ਘੱਟ ਛੇ ਫੁੱਟ ਤਿੰਨ ਚਾਰ ਇੰਚ ਜਿਹੜਾ ਮੇਰਾ ਵੀਰ ਭਰਾ ਪਾਉਂਦਾ ਵਾ, ਉਹਨਾਂ ਦੇ ਵੀ ਬਹੁਤ ਸੋਹਣੀ ਆ ਜਾਊਗੀ ਕੁਆਲਿਟੀ ਅਤੇ ਫਿਟਿੰਗ ਆ ਜਾਊਗੀ। ਚੈੱਕ ਕਰ ਲਓ, ਸਟ੍ਰੈਚੇਬਲ ਆਰਟੀਕਲ ਰਹੂਗਾ ਪੂਰਾ, ਬਹੁਤ ਵਧੀਆ ਕੁਆਲਿਟੀ ਵਿੱਚ ਚਾਈਨੀਜ਼ ਆਰਟੀਕਲ ਹੈ। ਇੰਚ ਵੀ ਤੁਹਾਨੂੰ ਚਾਰ ਤੋਂ ਪੰਜ ਕਲਰ ਮਿਲ ਜੂਗੇ। ਉਸ ਤੋਂ ਬਾਅਦ ਆਪਾਂ ਗੱਲ ਕਰੀਏ ਥੋੜਾ ਲਾਈਟ ਵੇਟ ਦਾ ਜਿਮ ਵੇਅਰ ਲਈ, ਕਾਫੀ ਜ਼ਿਆਦਾ ਡਿਮਾਂਡ ਆਉਂਦੀ ਸੀਗੀ ਕਿ ਜਿਮ ਵਿੱਚ ਜ਼ਿਆਦਾ ਮੋਟੇ ਪਜਾਮੇ ਨਹੀਂ ਪਾਏ ਜਾਂਦੇ ਤੇ ਜ਼ਿਆਦਾ ਪਤਲੇ ਵੀ ਨਹੀਂ ਪਾਏ ਜਾਂਦੇ, ਉਸ ਤਰ੍ਹਾਂ ਆਪਾਂ ਲੈ ਕੇ ਆਏ ਆ। ਚੈੱਕ ਕਰ ਲਓ, ਸਟ੍ਰੈਚੇਬਲ ਦੇ ਵਿੱਚ ਆਰਟੀਕਲ ਰਹੂਗਾ, ਜਿਮ ਵੇਅਰ ਆਰਟੀਕਲ ਆ। ਬਾਹਰੋਂ ਸਟੱਫ ਬਹੁਤ ਸੌਫਟ ਆ, ਲਾਈਟ ਵੇਟ ਸਟੱਫ ਆ, ਇਨਸਾਈਡ ਵਾਰਮ ਮਿਲੂਗਾ, ਬਟ ਜ਼ਿਆਦਾ ਵਾਰਮ ਨਹੀਂ ਹੈਗਾ ਇਹ। ਜਿਮ ਜੁਮ ਵੇਅਰ ਲਈ ਸਭ ਤੋਂ ਬੈਸਟ ਆ। ਕਲਰ ਚੈੱਕ ਕਰ ਲਓ, ਤੁਹਾਨੂੰ ਇਹ ਕਲਰ ਇੰਚ ਤੁਹਾਨੂੰ ਪੰਜ ਤੋਂ ਛੇ ਕਲਰ ਮਿਲ ਜੂਗੇ। ਇੱਕ ਤਾਂ ਬਰਾਊਨ ਤੇ ਬਲੈਕ ਆਪਾਂ ਤੁਹਾਨੂੰ ਦਿਖਾ ਦਿੰਦੇ ਆ। ਉਸ ਤੋਂ ਬਾਅਦ ਅਗਰ ਆਪਾਂ ਗੱਲ ਕਰ ਲਈਏ ਕਾਰਗੋ ਸਟਾਈਲ ਪਜਾਮੇ ਜਾਂ ਫਿਰ ਥੋੜਾ ਸਾਈਡ ਪਾਕਟ ਦੇ ਵਿੱਚ ਪਜਾਮੇ ਆਪਾਂ ਗੱਲ ਕਰ ਲੈਂਦੇ ਆ। ਆਹ ਦੇਖ ਲਓ, ਸਾਈਡ ਪਾਕਟ ਦੇ ਪਜਾਮੇ ਦੇ ਆਰਟੀਕਲ ਵੀ ਤੁਹਾਨੂੰ ਬਹੁਤ ਸੋਹਣੇ ਮਿਲ ਜੂਗੇ ਐਮਐਸ ਕਲੈਕਸ਼ਨ ਤੇ। ਆਉਣਾ ਕਿੱਥੇ ਤੁਸੀਂ, ਤੁਹਾਨੂੰ ਮੈਂ ਦੱਸ ਰਿਹਾ ਬਾਰ-ਬਾਰ, ਐਮਐਸ ਕਲੈਕਸ਼ਨ ਤੇ ਆਉਣਾ। ਇਹਦੇ ਵਿੱਚ ਵੀ ਪ੍ਰਿੰਟਡ ਆਰਟੀਕਲ ਤੁਹਾਨੂੰ ਮਿਲ ਜੂਗਾ। ਹਰੇਕ ਦੇ ਵਿੱਚ ਚਾਰ ਚਾਰ ਪੰਜ ਪੰਜ ਕਲਰ ਅਵੇਲੇਬਲ ਆ। ਇਹ ਨਹੀਂ ਹੈਗਾ ਮੈਂ ਤੁਹਾਨੂੰ ਇੱਕ ਕਲਰ ਦਿਖਾ ਰਿਹਾ ਤਾਂ ਇੱਕ ਹੀ ਮਿਲੂਗਾ, ਹਰੇਕ ਚ ਪੰਜ ਛੇ ਕਲਰ ਮਿਲ ਜੂਗਾ ਤੁਹਾਨੂੰ। ਬਹੁਤ ਸੋਹਣਾ ਆਰਟੀਕਲ ਆ। ਬਾਟਮ ਚੈੱਕ ਕਰ ਸਕਦੇ ਹੋ, ਜੇ ਸਟ੍ਰੇਟ ਫਿਟ ਵੀ ਦਿਖਾ ਰਿਹਾ ਤੁਹਾਨੂੰ ਤਾਂ ਬਾਟਮ ਉਹਦੇ ਖੁੱਲੇ ਹੀ ਰਹਿਣ ਵਾਲੇ ਆ। ਚੈੱਕ ਕਰ ਲਓ, ਘੱਟੋ ਘੱਟ ਵੀਹ ਇੱਕੀ ਬਾਟਮ ਆ ਸਟ੍ਰੇਟ ਫਿਟ ਦਾ ਵੀ। ਅਗਰ ਤੁਸੀਂ ਬੂਟ ਕੱਟ ਵੱਲ ਜਾਓਗੇ, ਉਹ ਵੀ ਤੁਹਾਨੂੰ ਮੈਂ ਦਿਖਾਊਂਗਾ, ਵੇਟ ਕਰ ਲਓ, ਹਰੇਕ ਆਰਟੀਕਲ ਦਿਖਾਵਾਂਗੇ। ਉਹਦਾ ਵੀ ਬਾਟਮ ਘੱਟੋ ਘੱਟ ਬਾਈ ਤੇਈ ਚੌਵੀ ਤੱਕ ਜਾ ਸਕਦਾ। ਚੈੱਕ ਕਰ ਲਓ, ਜਦੋਂ ਤੁਸੀਂ ਵੇਅਰ ਕੀਤਾ ਹੋਊਗਾ ਆਰਟੀਕਲ, ਫਿਟਿੰਗ ਬਹੁਤ ਸੋਹਣੀ ਆਊਗੀ। ਡਿਜ਼ਾਈਨ ਚੈੱਕ ਕਰਦੇ ਰਹੋ ਮੇਰੇ ਵੀਰ, ਬੁਰਦੀ ਤੇ ਕਲਰ ਫੇਡ ਦੀ ਫੁੱਲ ਗਾਰੰਟੀ ਰਹਿਣ ਵਾਲੀ ਹੈ। ਐਮਐਸ ਕਲੈਕਸ਼ਨ ਵਾਲੇ ਤੁਹਾਨੂੰ ਫੁੱਲ ਗਾਰੰਟੀ ਦੇ ਕੇ ਸਮਾਨ ਵੇਚੂਗੇ। ਅਗਰ ਕਲਰ ਜਾਂਦਾ ਵਾਪਸ ਕਰ ਜਾਓ, ਅਗਰ ਬੁਰ ਹੁੰਦੀ ਹੈ ਵਾਪਸ ਕਰ ਜਾਓ। ਉਸ ਤੋਂ ਆਪਾਂ ਚੈੱਕ ਕਰ ਲਈਏ, ਇਹ ਆਰਟੀਕਲ ਜ਼ਿਆਦਾਤਰ ਉਹਨਾਂ ਲਈ ਹੈ ਜਿਹੜੇ ਮੇਰੇ ਵੀਰ ਭਰਾ ਰਹਿੰਦੇ ਆ ਬਾਹਰ, ਕਿਉਂਕਿ ਜਿਹੜੇ ਆਪਣੇ ਪੰਜਾਬ ਵਾਲੇ ਆ ਜਾਂ ਫਿਰ ਆਪਾਂ ਜਿੱਥੇ ਵੀ ਆਪਾਂ ਇੰਡੀਆ 'ਚ ਰਹਿੰਦੇ, ਉਹ ਪਾਉਂਦੇ ਜਿਹੜੇ ਖੁੱਲੇ ਵਾਲੇ। ਬਟ ਜਿਹੜੇ ਮੇਰੇ ਵੀਰ ਭਰਾ ਰਹਿੰਦੇ ਆ ਬਾਹਰ, ਉਹ ਡਿਮਾਂਡ ਕਰਦੇ ਕਿ ਨੀਚੋਂ ਬੰਦ ਵਾਲੇ ਆਰਟੀਕਲ ਲੈ ਕੇ ਆਓ, ਗ੍ਰਿਪ ਵਾਲੇ, ਜਿਨ੍ਹਾਂ ਨੇ ਆਨਲਾਈਨ ਆਰਡਰ ਕਰਨਾ ਹੁੰਦਾ, ਇੰਗਲੈਂਡ, ਅਮਰੀਕਾ, ਕੈਨੇਡਾ ਜਿਹੜੇ ਬੈਠੇ ਆ। ਅਗਰ ਉਹਨਾਂ ਨੂੰ ਦੋ ਤਿੰਨ ਸਾਲ ਹੋ ਜਾਂਦੇ, ਉਹ ਕਹਿੰਦੇ ਕਿ ਹੁਣ ਅਸੀਂ ਬੰਦ ਵਾਲੇ ਪਜਾਮੇ ਪਾਉਂਦੇ ਆ, ਖੁੱਲੇ ਨਹੀਂ ਪਾਉਂਦੇ ਹੈਗੇ। ਉਹਨਾਂ ਲਈ ਆਰਟੀਕਲ ਆ ਇਹ। ਚੈੱਕ ਕਰ ਲਓ, ਸਟੱਫ ਸੇਮ ਰਹਿਣ ਲੱਗਾ, ਹੈਵੀ ਸਟੱਫ ਆ, ਬੁਰਦੀ ਫੁੱਲ ਗਾਰੰਟੀ ਰਹੂਗੀ। ਬਹੁਤ ਸੋਹਣਾ ਆਰਟੀਕਲ ਆ, ਨੀਚੇ ਤੁਸੀਂ ਚੈੱਕ ਕਰ ਸਕਦੇ ਹੋ। ਕਲਰ ਇੰਚ ਤੁਹਾਨੂੰ ਤਿੰਨ ਤੋਂ ਚਾਰ ਮਿਲ ਜੂਗੇ। ਇਹਦੇ ਮੈਂ ਤੁਹਾਨੂੰ ਕਲਰ ਤਾਂ ਦਿਖਾ ਰਿਹਾ ਕਿਉਂਕਿ ਕਾਫੀ ਲੋਕਾਂ ਕੋਲ ਘੱਟ ਆਉਂਦਾ ਇਹ ਆਰਟੀਕਲ, ਬਟ ਆਪਣੇ ਕੋਲ ਆਇਆ ਵਾ ਡਿਮਾਂਡ ਤੇ। ਆ ਚੈੱਕ ਕਰ ਲਓ, ਆਰਟੀਕਲ ਚੈੱਕ ਕਰ ਲਓ, ਬਹੁਤ ਸੋਹਣਾ ਆਰਟੀਕਲ ਹੈ। ਐਮ ਤੋਂ ਲੈ ਕੇ ਡਬਲ ਐਕਸਲ ਤੱਕ ਸਾਈਜ਼ ਰਹੂਗੇ। ਉਹ ਅਲੱਗ ਬ੍ਰਾਂਡ ਸੀਗਾ, ਆਹ ਬ੍ਰਾਂਡ ਚੈੱਕ ਕਰ ਲਓ, ਸਿੰਪਲ ਬ੍ਰਾਂਡ। ਜਿਹੜੇ ਮੇਰੇ ਵੀਰ ਭਰਾ ਕਹਿੰਦੇ ਬਿਲਕੁਲ ਸਿੰਪਲ ਚਾਹੀਦਾ, ਪਲੇਨ ਦੇ ਵਿੱਚ ਨੀਚੋਂ ਬੰਦ ਵਾਲੇ, ਉਹ ਵੀ ਤੁਹਾਨੂੰ ਮਿਲ ਜੂਗੇ। ਬਹੁਤ ਸੋਹਣੇ ਸੋਹਣੇ ਕਲਰ ਚਾਰਟ ਆਏ ਹੋਏ ਆ, ਬਹੁਤ ਸੋਹਣੇ ਸੋਹਣੇ ਲੋਅਰ ਆਏ ਹੋਏ ਆ। ਜਲਦੀ ਜਲਦੀ ਸਕਰੀਨਸ਼ਾਟ ਲੈ ਲਿਓ, ਫਿਰ ਨਾ ਕਿ ਉਹ ਸਾਨੂੰ ਸਮਾਨ ਨਹੀਂ ਮਿਲਿਆ ਜਿਹੜਾ ਮੰਗਾਇਆ, ਕਿਉਂਕਿ ਆਰਡਰ ਆਪਣੇ ਕੋਲ ਬਹੁਤ ਆਉਂਦੇ ਆ ਤੇ ਸਮਾਨ ਨਿਕਲ ਜਾਂਦਾ ਵਾ। ਹੁਣ ਅਗਰ ਆਪਾਂ ਗੱਲ ਕਰੀਏ ਕੁਝ ਡਿਜ਼ਾਈਨਰ ਲੋਅਰ ਦੀ, ਬੂਟ ਕੱਟ ਦੇ ਬੂਟ ਕੱਟ ਦੇ ਡਿਜ਼ਾਈਨਰ ਲੋਅਰ ਆਪਾਂ ਤੁਹਾਨੂੰ ਦਿਖਾ ਦਿੰਦੇ ਆ। ਆਹ ਚੈੱਕ ਕਰ ਲਓ, ਇਹ ਆਰਟੀਕਲ ਮੈਂ ਦੁਬਾਰਾ ਮੰਗਵਾਇਆ ਵਾ। ਪਹਿਲਾਂ ਇੰਸਟਾਗ੍ਰਾਮ ਤੇ ਵੀਡੀਓ ਬਣਾਈ ਸੀ, ਸਿਰਫ ਨਾਲ ਦੀ ਨਾਲ ਨਿਕਲ ਗਿਆ, ਹੁਣ ਦੁਬਾਰਾ ਅੱਜ ਮੰਗਵਾਇਆ ਵਾ। ਇਹਦੇ ਤੁਹਾਨੂੰ ਪੰਜ ਕਲਰ ਮਿਲ ਜੂਗੇ। ਸ਼ੇਡਡ ਵਾਲਾ ਆਰਟੀਕਲ ਆ, ਬਹੁਤ ਸੋਹਣਾ ਆਰਟੀਕਲ ਆ, ਬੂਟ ਕੱਟ ਦੇ ਵਿੱਚ ਆਰਟੀਕਲ ਰਹਿਣ ਲੱਗਾ। ਤੁਹਾਨੂੰ ਮੈਂ ਪਹਿਲੇ ਦੱਸਿਆ ਸੀਗਾ, ਬੂਟ ਕੱਟ ਦਾ ਜਿਹੜਾ ਬਾਟਮ ਰਹੂਗਾ, ਚੈੱਕ ਕਰ ਲਓ, ਘੱਟੋ ਘੱਟ ਪੱਚੀ ਤੋਂ ਛੱਬੀ ਇਹਦਾ ਬਾਟਮ ਰਹਿਣ ਲੱਗਾ। ਜਿਹੜੇ ਮੇਰੇ ਵੀਰ ਭਰਾ ਡਿਮਾਂਡ ਕਰਦੇ ਸੀ ਖੁੱਲੇ ਤੋਂ ਖੁੱਲੇ ਬਾਟਮ ਲੈ ਕੇ, ਉਹਨਾਂ ਲਈ ਆਪਾਂ ਲੈ ਕੇ ਆ ਚੁੱਕੇ ਆ ਖੁੱਲੇ ਤੋਂ ਖੁੱਲੇ ਬਾਟਮ। ਕਲਰ ਸ਼ੇਡ ਚੈੱਕ ਕਰ ਲਓ, ਬਹੁਤ ਸੋਹਣਾ ਆਰਟੀਕਲ ਆ, ਨਵਾਂ ਆਰਟੀਕਲ ਆ। ਇਹ 'ਚ ਤੁਹਾਨੂੰ ਪੰਜ ਤੋਂ ਛੇ ਕਲਰ ਮਿਲ ਜੂਗਾ। ਰੈੱਡ ਮਿਲ ਜੂ, ਬਲੂ ਮਿਲ ਜੂ, ਵਾਈਟ ਮਿਲ ਜੂ, ਗ੍ਰੀਨ ਮਿਲ ਜੂ, ਬਲੈਕ ਮਿਲ ਜੂ, ਇੱਕ ਆ ਕੈਮਲ ਕਲਰ। ਇਹ ਸਾਰੇ ਹੁਣ ਮੈਂ ਜਿਹੜੇ ਦਿਖਾਊਂਗਾ ਤੁਹਾਨੂੰ ਬੂਟ ਕੱਟ ਦੇ ਵਿੱਚ ਆਰਟੀਕਲ ਦਿਖਾਊਂਗਾ।
ਆ ਚੈੱਕ ਕਰ ਲਓ, ਸਿੰਪਲ ਆਰਟੀਕਲ, ਕਲਰ ਆਪਣੇ ਕੋਲ ਸਾਰੇ ਹੀ ਆਣਗੇ, ਜੈਨੂਇਨ ਤੋਂ ਲੈ ਕੇ ਥੋੜੇ ਜਿਹੜੇ ਆਪਣੇ ਥੋੜੇ ਅਲੱਗ ਕਲਰ ਆਂਦੇ, ਉਹ ਵੀ ਤੁਹਾਨੂੰ ਮਿਲ ਜੂਗੇ। ਆ ਚੈੱਕ ਕਰ ਲਓ, ਬਾਟਮ ਸਾਰਿਆਂ ਦੇ ਹੀ ਬਹੁਤ ਖੁੱਲੇ ਖੁੱਲੇ ਬਾਟਮ ਆ। ਜਿਹੜੇ ਬੂਟ ਕਟ ਆਉਗੇ, ਪ੍ਰੋਪਰ ਬੂਟ ਕਟ ਆਉਗੇ, ਜਿਹੜੇ ਸਟ੍ਰੇਟ ਆਉਗੇ, ਪ੍ਰੋਪਰ ਸਟ੍ਰੇਟ ਆਉਗੇ, ਜਿਹੜੇ ਰਿਬ ਵਾਲੇ ਆਉਗੇ, ਪ੍ਰੋਪਰ ਰਿਬ ਵਾਲੇ ਆਰਟੀਕਲ ਆਉਗੇ। ਆਪਾਂ ਹਰ ਵੈਰਾਈਟੀ ਰੱਖਦੇ ਆ ਐਮਐਸ ਕਲੈਕਸ਼ਨ ਤੇ, ਇਹ ਨਹੀਂ ਹੈਗਾ ਇੱਕ ਕੁਆਲਿਟੀ ਹੀ ਵੇਚੀ ਦੀ। ਆ ਚੈੱਕ ਕਰ ਲਓ ਆਰਟੀਕਲ, ਖੁੱਲੇ ਬਾਟਮ ਵਾਲੇ ਲੋਅਰ। ਉਸ ਤਰ੍ਹਾਂ ਆਪਾਂ ਗੱਲ ਕਰ ਲਈਏ ਜਿੱਪ ਵਾਲੇ, ਇਹ ਤੁਹਾਨੂੰ ਮੈਂ ਕਿਹਾ ਸੀ ਬਿਨਾਂ ਜਿੱਪ ਤੋਂ ਬੂਟ ਕੱਟ, ਹੁਣ ਆਪਾਂ ਤੁਹਾਨੂੰ ਦਿਖਾਉਂਦੇ ਜਿੱਪ ਵਾਲੇ। ਇਹ ਜਿਹੜੇ ਮੇਰਾ ਵੀਰ ਭਰਾ ਸਟ੍ਰੇਟ ਪਾਉਂਦਾ, ਉਹ ਵੀ ਪਾ ਸਕਦਾ। ਆਰਟੀਕਲ ਤੁਸੀਂ ਚੈੱਕ ਕਰ ਲਓ, ਜਿਹੜੇ ਮੇਰੇ ਵੀਰ ਭਰਾ ਨੇ ਬੰਦ ਕਰਕੇ ਪਾਉਣਾ, ਬੰਦ ਕਰਕੇ ਪਾ ਸਕਦਾ, ਜਿਹੜੇ ਖੁੱਲੇ ਛੱਡ ਕੇ ਪਾਉਣਾ, ਡਿਜ਼ਾਈਨ ਦਿਖਾਉਣਾ, ਉਹ ਖੁੱਲੇ ਛੱਡ ਕੇ ਡਿਜ਼ਾਈਨ ਵੀ ਦਿਖਾ ਸਕਦਾ ਵਾ। ਇਹਦੇ 'ਚ ਵੀ ਤੁਹਾਨੂੰ ਪੰਜ ਤੋਂ ਛੇ ਕਲਰ ਮਿਲ ਜੂਗੇ। ਮੈਂ ਬਾਰ-ਬਾਰ ਕਹਿ ਰਿਹਾ, ਹਰੇਕ ਦੇ ਵਿੱਚ ਤੁਹਾਨੂੰ ਕਲਰ ਮਿਲ ਜੂਗਾ, ਮੈਂ ਤਾਂ ਨਹੀਂ ਦਿਖਾ ਰਿਹਾ, ਵੀਡੀਓ ਲੰਬੀ ਚੱਲ ਜੂਗੀ। ਤੁਹਾਨੂੰ ਸਕਰੀਨਸ਼ਾਟ ਲੈ ਕੇ ਨੀਚੇ ਨੰਬਰ ਲਿਖਿਆ ਅੱਠ ਜ਼ੀਰੋ ਪੰਜ ਅੱਠ ਜ਼ੀਰੋ ਪੰਜ ਨੌਂ ਜ਼ੀਰੋ ਜ਼ੀਰੋ ਦੋ ਤੇ ਤੁਸੀਂ WhatsApp ਕਰ ਸਕਦੇ ਹੋ। ਆ ਬੂਟ ਕੱਟ ਦੇ ਡਿਜ਼ਾਈਨ ਦੇਖ ਲਓ, ਜਲਦੀ ਤੋਂ ਜਲਦੀ ਜਿਹੜਾ ਆਰਡਰ ਕਰਨਾ ਜਲਦੀ ਆਰਡਰ ਕਰ ਲਿਓ। ਚੈੱਕ ਕਰ ਲਓ, ਇਹ ਆਰਟੀਕਲ ਬਹੁਤ ਸੋਹਣਾ, ਮੇਰਾ ਖੁਦ ਦਾ ਬਹੁਤ ਪਸੰਦ ਹੈ। ਕਹਿੰਦੀ ਜਿਹੜੀ ਸਟ੍ਰੇਟ ਆ, ਪ੍ਰੋਪਰ ਜੈਨੂਇਨ ਸਟ੍ਰੇਟ ਆ ਬੰਦ ਕਰਨ ਤੋਂ ਬਾਅਦ, ਤੇ ਜਦੋਂ ਆਪਾਂ ਇਹਨੂੰ ਬੂਟ ਕੱਟ ਬਣਾਉਂਦੇ ਆ, ਆ ਲਓ, ਇਹ ਪ੍ਰੋਪਰ ਜੈਨੂਇਨ ਬੂਟ ਕੱਟ ਬਣਦਾ, ਨਾ ਕੁਝ ਜ਼ਿਆਦਾ ਨਾ ਕੁਝ ਵੱਧ, ਤੇ ਸਿੰਪਲ ਟਿੱਕਾ। ਇਹਦੇ ਵਿੱਚ ਛੇ ਤੋਂ ਸੱਤ ਕਲਰ ਆਏ, ਬਹੁਤ ਜ਼ਿਆਦਾ ਪਸੰਦ ਕਰਦੇ ਪਏ ਲੋਕੀ ਇਹ ਵਾਲਾ ਆਰਟੀਕਲ, ਕਿਉਂਕਿ ਜੈਨੂਇਨ ਆਰਟੀਕਲ ਆ, ਬਿਲਕੁਲ ਪਲੇਨ ਦੇ ਵਿੱਚ ਸਿੰਗਲ ਟਿਕ ਆਰਟੀਕਲ ਆ। ਬੂਟ ਕੱਟ ਦੇ ਵਿੱਚ ਸਾਈਡ ਆ, ਜਿੰਨੀ ਵੀ ਤੁਹਾਨੂੰ ਮੈਂ ਆਰਟੀਕਲ ਦਿਖਾ ਰਿਹਾ ਵਾਂ, ਇਹ ਸਾਰੇ ਆਪਣੇ ਕੋਲ ਸਾਈਡ ਚੇਨ ਵਾਲੇ ਆਉਗੇ। ਵਿੰਟਰ ਤੇ ਜ਼ਿਆਦਾਤਰ ਡਿਮਾਂਡ ਕੀ ਆਉਂਦੀ ਆ, ਅਗਰ ਤੁਸੀਂ ਲੈ ਕੇ ਆ ਰਹੇ ਹੋ ਤਾਂ ਸਾਈਡ ਤੇ ਚੇਨ ਵਾਲੇ ਆਰਟੀਕਲ ਲੈ ਕੇ ਆਓ, ਕਿਉਂਕਿ ਵਿੰਟਰ 'ਚ ਪਤਾ ਨਹੀਂ ਲੱਗਦਾ ਕੁਝ, ਆਪਾਂ ਪਾਕਟ 'ਚ ਪਾਇਆ ਤਾਂ ਗਿਰ ਜਾਵੇ, ਕੁਝ ਪਤਾ ਨਹੀਂ ਲੱਗ ਸਕਦਾ ਵੀ ਲੋਕ ਲੱਗ ਜਾਊਗਾ। ਜਿੱਪ ਵਾਲੇ ਆਰਟੀਕਲ ਆਉਗੇ ਸਾਰੇ। ਉਸ ਤੋਂ ਅਗਰ ਆਪਾਂ ਦਿਖਾ ਦਈਏ ਆਹ ਵਾਲਾ ਬ੍ਰਾਂਡ ਜਿਹੜਾ ਸਭ ਤੋਂ ਵੱਧ ਚੱਲਦਾ ਵਿੰਟਰ ਦੇ ਵਿੱਚ, ਇਹ ਵੀ ਤੁਹਾਨੂੰ ਮਿਲ ਜੂਗਾ। ਛੇ ਤੋਂ ਸੱਤ ਕਲਰ ਇਹਦੇ ਵਿੱਚ ਆਏ ਆ ਬ੍ਰਾਂਡ ਦੇ ਵਿੱਚ। ਜਿੱਪ ਵਾਲਾ ਆਰਟੀਕਲ ਆ, ਬੂਟ ਕੱਟ ਦੇ ਵਿੱਚ ਆਰਟੀਕਲ। ਉਸ ਤੋਂ ਚੈੱਕ ਕਰ ਲਓ। ਇਹ ਤੁਸੀਂ ਹੁਣ ਨੋਟਿਸ ਕਰੋ, ਜਿੰਨੇ ਵੀ ਮੈਂ ਤੁਹਾਨੂੰ ਆਰਟੀਕਲ ਦਿਖਾਏ ਆ, ਸਾਰਿਆਂ ਦੇ ਵਿੱਚ ਬ੍ਰਾਂਡ ਅਲੱਗ-ਅਲੱਗ ਰਹਿਣ ਲੱਗਾ, ਹਰੇਕ ਦਾ ਡਿਫਰੈਂਟ ਬ੍ਰਾਂਡ ਆ। ਹਰੇਕ ਦੇ ਵਿੱਚ ਤੁਹਾਨੂੰ ਪੰਜ ਪੰਜ ਛੇ ਛੇ ਕਲਰ ਮਿਲ ਜੂਗਾ, ਯਾਨੀ ਕਿ ਸੱਤ ਅੱਠ ਆਰਟੀਕਲ ਮੈਂ ਤੁਹਾਨੂੰ ਬੂਟ ਕੱਟ ਤੇ ਦਿਖਾਤੇ ਆ, ਤੇ ਉਹਨਾਂ ਦੇ ਵਿੱਚ ਅੱਗੇ ਤੋਂ ਪੰਜ ਪੰਜ ਛੇ ਛੇ ਕਲਰ ਮਿਲ ਜੂਗੇ। ਤੁਸੀਂ ਸਟਾਕ ਦੇਖ ਸਕਦੇ ਹੋ, ਸਟਾਕ ਆਪਣੇ ਕੋਲ ਕਿੰਨਾ ਅੰਦਰ ਰਹਿੰਦਾ ਵਾ। ਤੇ ਜਿੰਨੀ ਵੀ ਮੈਂ ਆਰਟੀਕਲ ਦੀ ਵੀਡੀਓ ਬਣਾ ਰਿਹਾ, ਆਪਣੀ ਰਿਟੇਲ ਭਰਾਵਾਂ ਲਈ ਬਣਾ ਰਿਹਾ ਵਾਂ, ਜਿਨ੍ਹਾਂ ਨੇ ਸਿੰਗਲ ਪੀਸ ਆਰਡਰ ਕਰਨਾ ਜਾਂ ਦੋ, ਪੰਜ, ਦਸ ਪੀਸ ਆਰਡਰ ਕਰਨੇ ਆ, ਉਹਨਾਂ ਲਈ ਆ। ਰੇਟ ਵੀ ਚਲੋ ਮੈਂ ਤੁਹਾਨੂੰ ਦੱਸ ਦਿੰਦਾ ਵਾਂ। ਜਿੰਨੇ ਵੀ ਤੁਹਾਨੂੰ ਆਰਟੀਕਲ ਦਿਖਾਏ ਨੇ ਲੋਅਰਸ ਦੇ, ਛੇ ਸੌ ਤੋਂ ਆਪਣੇ ਕੋਲ ਸਟਾਰਟ ਹੋ ਜੂਗੇ, ਸਾਢੇ ਪੰਜ ਸੌ ਤੋਂ ਸਟਾਰਟ ਹੋ ਜੂਗੇ। ਤੁਸੀਂ ਮੰਨ ਲਓ ਸਾਢੇ ਪੰਜ ਸੌ ਵੀ ਆਪਾਂ ਦੇ ਦਾਂਗੇ, ਜਿਹੜਾ ਨਾਈਕੀ ਵਾਲਾ ਤੁਹਾਨੂੰ ਜਿਮ ਵੇਅਰ ਦਿਖਾਇਆ ਸੀ, ਉਹ ਸਾਢੇ ਪੰਜ ਸੌ ਰੇਂਜ 'ਚ ਆ। ਸਾਢੇ ਪੰਜ ਸੌ ਤੋਂ ਸਟਾਰਟ ਹੋਊਗੇ ਤੇ ਸਾਢੇ ਅੱਠ ਸੌ ਤੱਕ ਜਾਊਗੇ। ਹੁਣ ਅਗਰ ਆਪਾਂ ਬੂਟ ਕੱਟ ਦੀ ਗੱਲ ਕਰੀਏ, ਮਾਰਕੀਟ 'ਚ ਵਿਕਦਾ ਪਿਆ ਇਹ ਅੱਠ ਸੌ, ਸਾਢੇ ਅੱਠ ਸੌ, ਨੌ ਸੌ ਰੁਪਏ। ਕਹਿ ਰਹੇ ਆ ਗਾਰੰਟੀ ਕੋਈ ਨਹੀਂ ਦਿੰਦਾ ਹੈਗਾ, ਬਟ ਆਪਣੀ ਗਾਰੰਟੀ ਹੈ, ਬਟ ਆਪਾਂ ਦਵਾਂਗੇ ਰੇਟ ਸੱਤ ਸੌ ਰੁਪਏ। Boot cut article, single logo, ਨੀਚੇ ਜਿੱਪ, ਸਿਰਫ ਤੇ ਸਿਰਫ ਸੱਤ ਸੌ ਰੁਪਏ ਰੇਂਜ, ਵਿਦ ਗਾਰੰਟੀ ਕਲਰ ਫੇਡ ਦੀ ਤੇ ਬੁਰ ਦੀ ਪੂਰੀ ਗਾਰੰਟੀ ਰਹਿਣ ਲੱਗੀ। ਇਹਦੇ 'ਚ ਵੀ ਤੁਹਾਨੂੰ ਪੰਜ ਤੋਂ ਛੇ ਕਲਰ ਮਿਲ ਜੂਗੇ, ਬਹੁਤ ਸੋਹਣੇ ਸੋਹਣੇ ਆਰਟੀਕਲ ਆਏ ਆ। ਉਸ ਤੋਂ ਬਾਅਦ ਅਗਰ ਆਪਾਂ ਗੱਲ ਕਰ ਲਈਏ ਵੱਡੇ ਸਾਈਜ਼, ਕੋਈ ਮੇਰੇ ਵੀਰ ਭਰਾ ਜ਼ਿਆਦਾ ਹੈਵੀ ਨੇ ਜਿਹੜੇ ਮੰਗਦੇ ਆ ਸਾਨੂੰ ਥ੍ਰੀ ਐਕਸਲ ਦੇ ਦਿਓ ਜੀ, ਉਸ ਤੋਂ ਬਾਅਦ ਕਹਿੰਦੇ ਚਾਰ, ਪੰਜ, ਛੇ, ਸੱਤ, ਸੱਤ ਐਕਸਲ ਤੱਕ ਆਪਣੇ ਕੋਲ ਲੋਅਰ ਨੇ। ਆਰਟੀਕਲ ਚੈੱਕ ਕਰ ਲਓ, ਇਹ ਹੈਗਾ ਚਾਰ ਐਕਸਲ ਦਾ ਆਰਟੀਕਲ। ਅਗਰ ਮੇਰੇ ਹੱਥ 'ਚ ਫੜਿਆ ਤੁਹਾਨੂੰ ਪਤਾ ਲੱਗ ਰਿਹਾ, ਖੁਦ ਪਤਾ ਲੱਗ ਜਾਊਗਾ ਆਰਟੀਕਲ ਕਿੰਨਾ ਬੜਾ ਵਾ। ਪ੍ਰੋਪਰ ਆਰਟੀਕਲ ਵਧੀਆ ਰਹਿਣ ਲੱਗਾ ਵਾ, ਸਿੰਗਲ ਲੋਗੋ ਆ ਤੇ ਸਟੱਫ ਚੈੱਕ ਕਰ ਲਓ। ਸਟੱਫ ਹੈਗਾ ਕੋਟਰਾਈਜ਼ ਦਾ ਸਟੱਫ ਆ, ਬਹੁਤ ਸੋਹਣਾ ਸਟੱਫ ਆ, ਸਟ੍ਰੈਚੇਬਲ ਦੇ ਵਿੱਚ ਸਟੱਫ ਰਹੂਗਾ, ਇੰਪੋਰਟਡ ਸਟੱਫ ਆ, ਇਨਸਾਈਡ ਫਲੀਜ਼ ਆ, ਬਾਹਰੋਂ ਕੋਟਰਾਈ ਆ।
ਹੈਵੀ ਆਰਟੀਕਲ ਆ। ਵੱਡੇ ਜਿਹੜੇ ਮੇਰੇ ਵੀਰ ਭਰਾ ਆਉਂਦੇ ਆ, ਹੈਵੀ ਆਉਂਦੇ ਆ, ਉਹ ਕਹਿੰਦੇ ਕਿ ਤੁਹਾਨੂੰ ਸਟ੍ਰੈਚੇਬਲ ਚਾਹੀਦਾ, ਵਿੰਟਰ ਲੋਅਰ ਹੋਵੇ, ਸਟ੍ਰੈਚੇਬਲ ਹੋਵੇ, ਜਿੱਦਾਂ ਮਰਜ਼ੀ ਅਸੀਂ ਬੈਠੇ ਆ, ਚੈੱਕ ਕਰ ਲਓ, ਫੁੱਲ ਸਟ੍ਰੈਚੇਬਲ ਆ, ਜਿੰਨਾ ਮਰਜ਼ੀ ਖਿੱਚ ਲਓ, ਕਿਤੇ ਨਹੀਂ ਜਾਂਦਾ ਲੋਅਰ। ਇਹ ਬਹੁਤ ਸੋਹਣੀ ਕੁਆਲਿਟੀ ਦੇ ਵਿੱਚ ਆਇਆ ਤੇ ਡਿਜ਼ਾਈਨ ਤੁਸੀਂ ਚੈੱਕ ਕਰ ਲਓ। ਇੱਕ ਆਹ ਲੋਗੋ ਵਾਲਾ ਡਿਜ਼ਾਈਨ ਮਿਲ ਜਾਊਗਾ ਤੁਹਾਨੂੰ, ਇੰਚ ਤਿੰਨ ਤੋਂ ਚਾਰ ਕਲਰ ਮਿਲ ਜੂਗੇ। ਉਸ ਤੋਂ ਬਾਅਦ ਅਗਰ ਆਪਾਂ ਗੱਲ ਕਰ ਲਈਏ, ਆ ਲਓ ਪਲੇਨ ਦੇ ਵਿੱਚ, ਇਹਦੇ 'ਚ ਚੈੱਕ ਕਰ ਲਓ, you pocket the design ਹੈ, ਇਹ ਥ੍ਰੀ ਐਕਸਲ ਸਾਈਜ਼ ਦਾ, ਦੇਖ ਲਓ ਪ੍ਰੋਪਰ ਖੁੱਲਾ ਡੁੱਲਾ ਲੱਕ ਦਾ। ਆਪਾਂ ਨਾਰਮਲ ਅਗਰ ਗੱਲ ਕਰ ਲਈਏ, ਅਠਾਈ ਤੋਂ ਲੈ ਕੇ ਬਿਆਲੀ ਲੱਖ ਤੱਕ ਆਪਣੇ ਕੋਲ ਲੋਅਰ ਮਿਲ ਜੂਗੇ ਵਿੰਟਰ ਦੇ। ਆ ਚੈੱਕ ਕਰ ਲਓ, ਇਹ ਹੈਗਾ ਅਠੱਤੀ ਲੱਖ ਦਾ ਸਾਈਜ਼। ਉਸ ਤੋਂ ਬਾਅਦ ਅਗਰ ਆਪਾਂ ਗੱਲ ਕਰ ਲਈਏ, ਚੈੱਕ ਕਰ ਲਓ, ਇਹ ਹੈਗਾ ਫਾਈਵ ਐਕਸਲ, ਚਾਲੀ ਲੱਖ ਬਿਆਲੀ ਲੱਖ ਦੇ ਆਰਾਮ ਨਾਲ ਆ ਜਾਣਾ। ਦੇਖ ਲਓ ਕਿੱਡਾ ਖੁੱਲਾ ਪੀਸ ਆ, ਆਰਟੀਕਲ ਬਹੁਤ ਸੋਹਣਾ ਵਾ, ਲੈਂਥਾਂ ਵੀ ਬਹੁਤ ਘੈਂਟ ਆ, ਲੰਬੇ ਉੱਚੇ ਮੋਟੇ ਜਿਹੜੇ ਵੀ ਆਉਂਦੇ ਆ ਸਾਰਿਆਂ ਨੂੰ ਲੋਅਰ ਮਿਲ ਜੂਗੇ ਆਪਣੇ ਕੋਲ ਐਮਐਸ ਕਲੈਕਸ਼ਨ ਕੋਲ। ਆ ਚੈੱਕ ਕਰ ਲਓ, ਇਹ ਆਰਟੀਕਲ ਬਹੁਤ ਸੋਹਣਾ ਵਾ, ਇਹ ਮਿਲੂਗਾ ਤੁਹਾਨੂੰ ਐਮ ਤੋਂ ਲੈ ਕੇ ਡਬਲ ਐਕਸਲ ਤੱਕ। ਬਟ ਆਰਟੀਕਲ the grace check ਕਰੋ, ਇਨਸਾਈਡ ਚੈੱਕ ਕਰ ਲਓ, ਇਨਸਾਈਡ ਇਹਦੇ ਵੈਲਵਟ ਲੱਗੀ ਆ, ਪ੍ਰੋਪਰ ਵਾਰਮ ਰਹੂਗਾ। ਆਰਟੀਕਲ ਤੁਸੀਂ ਚੈੱਕ ਕਰ ਲਓ, ਐਮ ਤੋਂ ਡਬਲ ਐਕਸਲ ਤੱਕ ਤੁਹਾਨੂੰ ਮਿਲੂਗਾ। ਬ੍ਰਾਂਡ ਦਾ ਨੇਮ ਚੈੱਕ ਕਰ ਲਓ, ਬਾਹਰੋਂ ਆਊਗਾ ਕਟਰਾਈ ਸਟਫ, ਇਨਸਾਈਡ ਸਟਫ ਚੈੱਕ ਕਰ ਲਓ, ਪ੍ਰੋਪਰ ਵੈਲਵਟ ਦੇ ਵਿੱਚ ਸਟਫ ਰਹੂਗਾ, ਫੁੱਲ ਵਾਰਮ ਆ। ਜਿਹੜੇ ਮੇਰੇ ਵੀਰ ਭਰਾਵਾਂ ਨੇ ਬਾਹਰ ਜਾਣਾ ਜਾਂ ਫਿਰ ਘੁੰਮਣ ਫਿਰਨ ਜਾਣਾ ਵਾ ਠੰਡੇ ਇਲਾਕੇ 'ਚ, ਉਹ ਵੀ ਇਹਨੂੰ ਪ੍ਰੋਪਰ ਆਰਾਮ ਨਾਲ ਵੇਅਰ ਕਰ ਸਕਦੇ ਆ। ਬਿਲਕੁਲ ਵਧੀਆ ਦੇ ਵਿੱਚ ਆਰਟੀਕਲ ਨਾਲ ਲੱਗਾ। ਇੰਚ ਵੀ ਤੁਹਾਨੂੰ ਪੰਜ ਤੋਂ ਛੇ ਕਲਰ ਮਿਲ ਜੂਗੇ ਬੈਸਟ ਕੁਆਲਿਟੀ ਦੇ ਵਿੱਚ। ਹੁਣ ਆਪਾਂ ਗੱਲ ਕਰ ਲਈਏ ਥੋੜਾ ਨਾਰਮਲ ਸੈਮੀ ਵਿੰਟਰ ਦੀ, ਅਗਰ ਆਪਾਂ ਗੱਲ ਕਰ ਲਈਏ ਵਿੰਡ ਸ਼ੀਟਰ ਵਾਲੇ ਲੋਅਰ, ਜਾਣੀ ਕਿ ਤੁਹਾਨੂੰ ਮੈਂ ਸਿਰਫ ਇਹ ਦਿਖਾ ਰਿਹਾ ਕਿ ਵੈਰਾਈਟੀ ਆਪਣੇ ਕੋਲ ਸਾਰੀ ਆ। ਪੋਲੀਸਟਰ ਦੇ ਵਿੱਚ ਆ ਜੂਗੇ, ਇਨਸਾਈਡ ਨੈਟ ਲੱਗੀ ਹੋਈ ਆ, ਵਾਟਰਪ੍ਰੂਫ ਹੁੰਦੇ ਆ। ਪਾਣੀ ਪੂਣੀ ਤੁਸੀਂ ਆਪਾਂ ਕਹਿ ਸਕਦੇ ਇਹਨੂੰ ਆਪਾਂ ਤੁਸੀਂ ਰੇਨ ਵਿੱਚ ਯੂਜ਼ ਕਰਨਾ, ਤੁਸੀਂ ਆਰਾਮ ਨਾਲ ਵੇਚ ਕਰ ਸਕਦੇ ਹੋ। ਚੈੱਕ ਕਰ ਲਓ, ਫਰ ਵਾਲੇ ਲੋਅਰ, ਸਾਈਡ ਪਾਕਟ ਵਿੱਚ ਲੋਅਰ, ਪੋਲੀਸਟਰ ਬ੍ਰਾਂਡ ਆ, ਇਨਸਾਈਡ ਚੈੱਕ ਕਰ ਲਓ, ਹੈਵੀ ਫਰ। ਬਹੁਤ ਸੋਹਣੇ ਆਰਟੀਕਲ ਆਏ ਹੋਏ ਆ, ਹਰੇਕ ਆਰਟੀਕਲ ਮੈਂ ਤੁਹਾਨੂੰ ਦਿਖਾਤੇ ਆ। ਅਗਰ ਤੁਸੀਂ ਕਰਨਾ ਆਰਡਰ, ਨੀਚੇ ਨੰਬਰ ਲਿਖਿਆ ਅੱਠ ਜ਼ੀਰੋ ਪੰਜ ਅੱਠ ਜ਼ੀਰੋ ਪੰਜ ਨੌਂ ਜ਼ੀਰੋ ਜ਼ੀਰੋ ਦੋ ਤੇ ਤੁਸੀਂ WhatsApp ਕਰ ਸਕਦੇ ਹੋ। ਤੇ ਅਗਰ ਤੁਸੀਂ ਆਉਣਾ ਸ਼ਾਪ ਤੇ, ਮੈਂ ਤਾਂ ਕਹਿੰਦਾ ਸ਼ਾਪ ਤੇ ਆਓ, ਆਰਟੀਕਲ ਤੁਸੀਂ ਵੇਅਰ ਕਰੋ, ਇੱਕ ਦੀ ਥਾਂ ਤੇ ਪੰਜ ਆਰਟੀਕਲ ਲੈ ਕੇ ਜਾਓਗੇ। ਨੀਚੇ ਐਡਰੈਸ ਲਿਖਿਆ ਹੋਇਆ ਆਪਣਾ, ਢੰਡ ਪੈਲੇਸ ਰੋਡ, ਸ਼ਿਮਲਾਪੁਰੀ, ਲੁਧਿਆਣਾ ਦੇ ਵਿੱਚ। ਢੰਡ ਪੈਲੇਸ ਰੋਡ, ਸ਼ਿਮਲਾਪੁਰੀ, ਲੁਧਿਆਣਾ, ਇਹ ਹੈਗੀ ਫਸਟ ਆਊਟਲੈਟ। ਆਪਣੇ ਦੋ ਆਊਟਲੈਟ ਆ ਲੁਧਿਆਣਾ ਦੇ ਵਿੱਚ। ਇਹਨਾਂ ਤੁਸੀਂ ਪਿਆਰ ਬਣਾਏ ਰੱਖਦਾ, ਆਪਾਂ ਤਿੰਨ ਚਾਰ ਪੰਜ ਆਊਟਲੈਟਾਂ ਵੀ ਕਰ ਲਾਂਗੇ। ਫਸਟ ਆਊਟਲੈਟ ਤੁਹਾਨੂੰ ਦੱਸਦੇ ਢੰਡ ਪੈਲੇਸ ਰੋਡ, ਸ਼ਿਮਲਾਪੁਰੀ, ਲੁਧਿਆਣਾ, ਤੇ ਸੈਕਿੰਡ ਆਊਟਲੈਟ ਹੈਗੀ ਆਪਣੀ ਚਾਰ ਖੰਭਾ ਰੋਡ, ਮਾਡਲ ਟਾਊਨ, ਲੁਧਿਆਣਾ ਦੇ ਵਿੱਚ। ਚਾਰ ਖੰਭਾ ਰੋਡ, ਮਾਡਲ ਟਾਊਨ, ਲੁਧਿਆਣਾ, ਦੋਨੋਂ ਦੁਕਾਨਾਂ ਤੇ ਜਿਹੜੇ ਮਰਜ਼ੀ ਤੁਸੀਂ ਆਰਟੀਕਲ ਪੁੱਛ ਲਓ, ਜਿੰਨੇ ਵੀ ਮੈਂ ਆਰਟੀਕਲ ਦਿਖਾਇਆ ਤੁਹਾਨੂੰ ਸਾਰੇ ਮਿਲ ਜੂਗੇ। ਜ਼ਿਆਦਾਤਰ ਸਟਾਕ ਜਿਹੜਾ ਹੁੰਦਾ ਸ਼ਿਮਲਾਪੁਰੀ ਹੁੰਦਾ, ਕਿਉਂਕਿ ਇੱਥੇ ਆਪਣੇ ਕੋਲ ਗੋਡਾਊਨ ਹੈਗਾ, ਆਪਾਂ ਨਾਲ ਦੀ ਨਾਲ ਸਟਾਕ ਇੱਥੇ ਭਰ ਦਿੰਦੇ ਆ। ਮਾਡਲ ਟਾਊਨ ਦੇ ਵਿੱਚ ਕੁਝ ਸਿਲੈਕਟਡ ਪੀਸ ਹੁੰਦੇ ਆ, ਬਾਕੀ ਤੁਸੀਂ ਜਿੱਥੇ ਮਰਜ਼ੀ ਚੱਲ ਜਾਓ ਤੁਹਾਨੂੰ ਆਰਟੀਕਲ ਮਿਲ ਜੂਗੇ। ਇਦਾਂ ਦੇ ਘੈਂਟ ਘੈਂਟ ਆਰਟੀਕਲਸ ਦੀ ਐਮਐਸ ਕਲੈਕਸ਼ਨ ਦਾ ਫੇਸਬੁੱਕ ਪੇਜ ਫੋਲੋ ਕਰ ਲਓ, M S collection YouTube channel subscribe ਕਰ ਲਓ ਤੇ ਐਮਐਸ ਕਲੈਕਸ਼ਨ ਦੀ ਇੰਸਟਾਗ੍ਰਾਮ ਆਈਡੀ ਨੂੰ ਫੋਲੋ ਕਰ ਲਓ। ਬਹੁਤ ਘੈਂਟ ਘੈਂਟ ਆਰਟੀਕਲ ਹੋਰ ਵੀ ਆ ਰਹੇ ਆ, ਡੇਲੀ ਵੀਡੀਓਜ਼ ਆਣਗੀਆਂ, ਇੱਦਾਂ ਦੇ ਪਿਆਰ ਬਣਾਈ ਰੱਖੋ। ਮਿਲਦੇ ਆ ਨੈਕਸਟ।